ਲੱਡੂਆਂ ਦੇ ਭਾਰ ਨੇ ਅੱਜ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਤੱਕੜੀ ਤੇ ਬਰਾਬਰ ਤਾਂ ਕਰ ਦਿੱਤਾ, ਪਰ 9 ਹਲਕਿਆਂ ਦੇ ਲੋਕ ਜਿਹੜੇ ਨੇ, ਕੀ ਉਹ ਵੋਟਾਂ ਜਿਹੜੀਆਂ ਨੇ ਉਹ ਪਾ ਕੇ ਭਾਰ ਬਰਾਬਰ ਕਰਨਗੇ?
ਲੋਕਾਂ ਨੇ ਇੱਥੇ ਬਰਾਬਰ ਕੀਤਾ, ਤੁਸੀਂ ਆਪ ਵੇਖਿਆ, ਅਸੀਂ ਇਕੱਲੇ ਤੇ ਸੀਗੇ ਨਹੀਂ, ਸਾਰੇ ਬਾਜ਼ਾਰ ਸੀਗਾ। ਜਿਵੇਂ ਜਿਵੇਂ ਤੁਸੀਂ ਵੀ ਸਾਰੀ ਦਿਹਾੜੀ ਨਾਲ ਰਹੇ, ਤੁਹਾਨੂੰ ਪਤਾ ਵੀ ਪਿੰਡਾਂ ਦੇ ਵਿੱਚ ਕਿੰਨਾ ਵਧੀਆ ਹੁੰਗਾਰਾ ਮਿਲਿਆ। ਸੋ ਲੋਕਾਂ ਨੇ ਜਿਸ ਤਰ੍ਹਾਂ ਪਿਆਰ ਦਿਖਾਇਆ, ਮੈਨੂੰ ਪੂਰਨ ਉਮੀਦ ਹੈ।
ਮੋਦੀ ਸਰਕਾਰ ਵੱਲੋਂ ਅਗਨੀ ਜਿਹੜੀ ਲਿਆਂਦੀ ਗਈ ਹੈ ਯੋਜਨਾ, ਕਿਵੇਂ ਵੇਖਦੇ ਹੋ ਅਲਾਇੰਸ ਦੀ ਸਰਕਾਰ ਬਣਦੇ ਅਗਨੀ?
ਗੱਲ ਇਹ ਆ ਕਿ ਸਾਡੇ ਅਗਨੀਪੰਥ ਵਾਲੇ ਵੀਰ ਦਿਹਾੜੀਆਂ ਨਹੀਂ ਕਰਨਗੇ। ਉਹ ਫੌਜੀ ਸੀ ਤੇ ਫੌਜੀ ਰਹਿਣਗੇ, ਕੋਈ ਅਗਨੀਵੀਰ ਨਹੀਂ ਰਹਿਣ ਦਿਆਂਗੇ, ਸਭ ਕੈਂਸਲ ਕਰਾਂਗੇ। ਜਿਹੜੀ ਫੌਜ ਦੀ ਭਰਤੀ ਪਹਿਲਾਂ ਹੁੰਦੀ ਸੀ, ਉਵੇਂ ਹੀ ਚੱਲੂਗੀ।
ਸਾਰੀਆਂ ਹੀ ਪਾਰਟੀਆਂ ਨੌਜਵਾਨਾਂ ਵਾਸਤੇ ਵੱਡੇ ਵਾਅਦੇ ਕਰ ਰਹੀਆਂ ਨੇ। ਤੁਸੀਂ ਵੀ ਯੂਥ ਜਿਹੜੇ ਉਹ ਲੀਡਰ ਜੇ ਕਾਂਗਰਸ ਦੇ, ਲੋਕ ਤੁਹਾਨੂੰ ਮਿਲਦੇ ਵੀ ਹੋਣਗੇ, ਨੌਜਵਾਨ ਮੁੰਡੇ ਬੇਰੁਜ਼ਗਾਰ ਵੀ ਮਿਲਦੇ ਹੋਣਗੇ, ਕਿਵੇਂ ਆਪਣੀ ਪਾਰਟੀ ਦੇ ਸਾਹਮਣੇ ਉਹਨਾਂ ਦਾ ਪੱਖ?
ਦੇਖੋ ਜੀ, ਬਥੇਰੀਆਂ ਪਾਰਟੀਆਂ ਵਾਅਦੇ ਜ਼ਰੂਰ ਕਰਦੀਆਂ, ਪਰ ਲੋਕਾਂ ਨਾਲ ਗਰਾਊਂਡ ਤੇ ਕੋਈ ਪੀਐਮ ਲੈਵਲ ਦਾ ਬੰਦਾ ਆ ਕੇ ਨਹੀਂ ਮਿਲਦਾ। ਜਿਵੇਂ ਮਾਨਯੋਗ ਸਾਡੇ ਰਾਹੁਲ ਗਾਂਧੀ ਜੀ ਤੇ ਯਾਤਰਾਵਾਂ ਕੀਤੀਆਂ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਮਨੀਪੁਰ ਤੋਂ ਮੁੰਬਈ ਤੱਕ, ਲੋਕਾਂ ਦੀਆਂ ਸਮੱਸਿਆਵਾਂ ਖੁਦ ਪੈਦਲ ਯਾਤਰਾ ਕਰਕੇ ਜਿਹੜੀਆਂ ਸੁਣੀਆਂ, ਉਹ ਇਕੱਲਾ ਇੱਕ ਰਾਹੁਲ ਗਾਂਧੀ ਹੈ ਜਿਨ੍ਹਾਂ ਨੇ ਸੁਣੀਆਂ ਤੇ ਉਸੇ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੀ ਉਹ ਸੁਣ ਕੇ ਤਾਂ ਹੀ ਮੈਨੀਫੈਸਟੋ ਦੇ ਵਿੱਚ ਜਿਹੜੀ ਕਿ ਅਨਇੰਪਲੋਇਮੈਂਟ ਬਹੁਤ ਵੱਧ ਚੁੱਕੀ ਹੈ, ਇਸੇ ਮੁੱਦੇ ਦੇ ਮੈਨੀਫੈਸਟੋ ਦੇ ਵਿੱਚ ਪਾਇਆ ਗਿਆ ਹੈ। ਤੇ ਜੇ ਸਾਡੀ ਸਰਕਾਰ ਇੰਡੀਆ ਅਲਾਇੰਸ ਬਣਦੀ ਹੈ ਤੇ ਅਸੀਂ ਜਿਹੜੇ ਵਾਅਦੇ ਕੀਤੇ ਪੂਰੇ ਕਰਾਂਗੇ ਜੀ।
ਵਪਾਰ ਬਾਰਡਰ ਖੁਲਾਵਾਂਗਾ, ਖਾਲੜੇ ਵਾਲਾ ਵਪਾਰ ਚੱਲੂਗਾ, ਚਿੱਟਾ ਬੰਦ ਕਰਾਵਾਂਗੇ।
ਕਿਹਨੂੰ ਮੰਨਦੇ ਹੋ? ਦੋਸ਼ੀ ਕਿਹਨਾਂ ਨੂੰ ਮੰਨਦੇ ਚਿੱਟੇ?
ਚਿੱਟੇ ਦੇ ਦੋਸ਼ੀ ਸਰਕਾਰ ਵਾਲੇ ਹੁੰਦੇ, ਕੋਈ ਹੋਰ ਹੁੰਦਾ?
Punjab Aab Tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ। 2024 ਦਾ ਸਿਆਸੀ ਅਖਾੜਾ ਲਗਾਤਾਰ ਭਖਿਆ ਹੋਇਆ ਹੈ। ਅੱਜ ਡੋਰ ਟੂ ਡੋਰ ਕੁਲਬੀਰ ਸਿੰਘ ਜੀਰਾ ਜਿਹੜੇ ਨੇ ਉਹ ਪ੍ਰਚਾਰ ਕਰਦੇ ਪਏ ਨੇ। ਪਹਿਲਾਂ ਉਹ ਝਬਾਲ ਦੇ ਏਰੀਏ ਬਾਰਡਰ ਨੇੜੇ ਲੱਗਦੇ ਪਿੰਡਾਂ ਤੋਂ ਬਾਅਦ ਜਿਹੜਾ ਤਰਨਤਾਰਨ ਬਾਜ਼ਾਰ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਲੱਡੂਆਂ ਦੇ ਨਾਲ ਤੋਲਿਆ ਗਿਆ। ਕਿਹਨਾਂ ਵੱਲੋਂ ਤੋਲਿਆ ਗਿਆ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਤੇ ਕੀ ਭਰੋਸਾ ਦਿਵਾਇਆ ਗਿਆ ਅਤੇ ਲੋਕਾਂ ਦੇ ਸਵਾਲ ਵੀ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਇਹਨਾਂ ਨੁਮਾਇੰਦਿਆਂ ਨੂੰ ਜ਼ਰੂਰ ਪੁੱਛਾਂਗੇ। ਮੇਰੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ ਜੀ।
ਤੁਹਾਡੇ ਵੱਲੋਂ ਅੱਜ ਕਾਂਗਰਸੀ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਜਿਹੜਾ ਲੱਡੂਆਂ ਦੇ ਨਾਲ ਤੋਲਿਆ ਗਿਆ ਹੈ, ਕੀ ਕਹਿਣਾ ਚਾਹੋਗੇ? ਆਪਣੇ ਉਮੀਦਵਾਰ ਦਾ ਅੱਜ ਤੁਸੀਂ ਜਿਹੜਾ ਮਾਣ ਸਨਮਾਨ ਕੀਤਾ ਹੈ ਜੀ?
ਜੀ ਬਿਲਕੁਲ ਜੀ, ਅੱਜ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਸਵੇਰੇ 7 ਵਜੇ ਤੋਂ ਹੀ ਤਰਨਤਾਰਨ ਹਲਕੇ ਦੇ ਵਿੱਚ ਨੇ। ਸਵੇਰੇ ਬਾਰਡਰ ਏਰੀਆ ਦੇ ਪਿੰਡਾਂ ਸਰਾਏ ਮਤਕਾ ਤੋਂ ਲੈ ਕੇ ਸਾਰਾ ਏਰੀਆ ਕਵਰ ਕਰਦੇ ਆ, ਝਬਾਲ ਤੱਕ ਅੱਜ ਕਵਰ ਕੀਤਾ ਹੈ। ਫਿਰ ਹੁਣ ਸ਼ਹਿਰ ਦੀ ਵਾਰੀ ਸੀ, ਅੱਜ ਡੋਰ ਟੂ ਡੋਰ ਬਾਜ਼ਾਰ ਕੱਢਣੇ।
ਤੇ ਜਦੋਂ ਹੀ ਕੁਲਬੀਰ ਸਿੰਘ ਜੀਰਾ ਜੀ ਨੇ ਐਂਟਰ ਕੀਤਾ ਤੇ ਅੱਜ ਮੈਂ ਆਪਣੀ ਦੁਕਾਨ ਦੇ ਅੱਗੇ ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਤੇ ਨਾਲੇ ਉਹਨਾਂ ਨੂੰ ਜਦੋਂ ਮੈਂ ਇੱਕ ਫੋਟੋ ਭੇਟ ਕੀਤੀ ਤੇ ਉਹਨਾਂ ਨੇ ਉੱਥੇ ਸਹੁੰ ਖਾ ਕੇ ਸਾਰੇ ਹੀ ਬਾਜ਼ਾਰ ਨੂੰ, ਹਲਕਾ ਨਿਵਾਸੀ ਨੂੰ ਆਸ਼ਵਾਸਨ ਦਵਾਇਆ ਕਿ ਜਿਹੜਾ ਕਿ ਬੁੱਧਵਾਰ ਹੋਏਗਾ ਹਫਤੇ ਦਾ, ਉਦੋਂ ਤਰਨਤਾਰਨ ਹਲਕੇ ਦੇ ਵਿੱਚ ਬਕਾਇਦਾ ਆਪਣਾ ਦਫ਼ਤਰ ਬਣਾਉਣਗੇ, ਉੱਥੇ ਬੈਠਿਆ ਕਰਨਗੇ ਤੇ ਤਰਨਤਾਰਨ ਹਲਕੇ ਦੀ ਜਿਹੜੀ ਸਮੱਸਿਆ ਸੁਣਿਆ ਕਰਨਗੇ।
ਲੱਡੂਆਂ ਦੇ ਭਾਰ ਨੇ ਅੱਜ ਸਰਦਾਰ ਕੁਲਬੀਰ ਸਿੰਘ ਜੀਰਾ ਨੂੰ ਤੱਕੜੀ ਤੇ ਬਰਾਬਰ ਤਾਂ ਕਰ ਦਿੱਤਾ, ਪਰ 9 ਹਲਕਿਆਂ ਦੇ ਲੋਕ ਜਿਹੜੇ ਨੇ, ਕੀ ਉਹ ਵੋਟਾਂ ਜਿਹੜੀਆਂ ਨੇ ਉਹ ਪਾ ਕੇ ਭਾਰ ਬਰਾਬਰ ਕਰਨਗੇ, ਕਿਵੇਂ?
ਦੇਖੋ ਜੀ, ਲੋਕਾਂ ਨੇ ਇੱਥੇ ਬਰਾਬਰ ਕੀਤਾ, ਤੁਸੀਂ ਆਪ ਵੇਖਿਆ, ਅਸੀਂ ਇਕੱਲੇ ਤੇ ਸੀਗੇ ਨਹੀਂ, ਸਾਰੇ ਬਾਜ਼ਾਰ ਸੀਗਾ। ਜਿਵੇਂ ਜਿਵੇਂ ਤੁਸੀਂ ਵੀ ਸਾਰੀ ਦਿਹਾੜੀ ਨਾਲ ਰਹੇ, ਤੁਹਾਨੂੰ ਪਤਾ ਵੀ ਪਿੰਡਾਂ ਦੇ ਵਿੱਚ ਕਿੰਨਾ ਵਧੀਆ ਹੁੰਗਾਰਾ ਮਿਲਿਆ। ਸੋ ਲੋਕਾਂ ਨੇ ਜਿਸ ਤਰ੍ਹਾਂ ਪਿਆਰ ਦਿਖਾਇਆ, ਮੈਨੂੰ ਪੂਰਨ ਉਮੀਦ ਹੈ ਕਿ 4 ਜੂਨ ਨੂੰ ਜਿਹੜੇ ਨਤੀਜੇ ਨੇ ਉਹ ਬਹੁਤ ਵਧੀਆ ਹੋਣਗੇ।
ਕੱਲਾ ਰਿਤਿਕ ਅਰੋੜਾ ਯੂਥ ਕਾਂਗਰਸੀ ਆਗੂ ਕਿੰਨੀ ਲੀਡ ਜਿਹੜੀ ਆਪਣੇ ਉਮੀਦਵਾਰ ਲਈ ਲੈ ਕੇ ਆਇਆ?
ਦੇਖੋ ਜੀ, ਮੈਂ ਇਕੱਲਾ ਕੁਝ ਨਹੀਂ ਹੁੰਦਾ ਜੀ, ਇਹ ਲੋਕਾਂ ਦੇ ਨਾਲ ਹੈ, ਲੋਕਾਂ ਦਾ ਆਸ਼ੀਰਵਾਦ ਹੋਏਗਾ। ਅਸੀਂ ਤੇ ਇੱਕ ਨੁਮਾਇੰਦੇ ਜੇ ਵਰਕਰ ਹਾਂ ਛੋਟੇ ਜੇ, ਅਸੀਂ ਤੇ ਲੋਕਾਂ ਨੂੰ ਬੇਨਤੀ ਕਰ ਸਕਦੇ ਹਾਂ ਕਿਉਂਕਿ ਵੋਟ ਪਾਉਣਾ ਲੋਕਾਂ ਦਾ ਅਧਿਕਾਰ ਹੈ। ਮੈਨੂੰ ਪੂਰਨ ਉਮੀਦ ਹੈ ਵੀ ਵੱਧ ਤੋਂ ਵੱਧ ਸ਼ਹਿਰ ਚੋਂ ਜਿਹੜੀ ਕਿ ਲੀਡ ਉਹਨਾਂ ਨੂੰ ਦਵਾਈ ਜਾਏਗੀ।
ਸਾਰੀਆਂ ਹੀ ਪਾਰਟੀਆਂ ਨੌਜਵਾਨਾਂ ਵਾਸਤੇ ਵੱਡੇ ਵਾਅਦੇ ਕਰ ਰਹੀਆਂ ਨੇ, ਤੁਸੀਂ ਵੀ ਯੂਥ ਜਿਹੜੇ ਉਹ ਲੀਡਰ ਜੇ ਕਾਂਗਰਸ ਦੇ, ਲੋਕ ਤੁਹਾਨੂੰ ਮਿਲਦੇ ਵੀ ਹੋਣਗੇ, ਨੌਜਵਾਨ ਮੁੰਡੇ ਬੇਰੁਜ਼ਗਾਰ ਵੀ ਮਿਲਦੇ ਹੋਣਗੇ, ਕਿਵੇਂ ਆਪਣੀ ਪਾਰਟੀ ਦੇ ਸਾਹਮਣੇ ਉਹਨਾਂ ਦਾ ਪੱਖ ਰੱਖੋਗੇ?
ਦੇਖੋ ਜੀ, ਬਥੇਰੀਆਂ ਪਾਰਟੀਆਂ ਵਾਅਦੇ ਜ਼ਰੂਰ ਕਰਦੀਆਂ, ਪਰ ਲੋਕਾਂ ਨਾਲ ਗਰਾਊਂਡ ਤੇ ਕੋਈ ਪੀਐਮ ਲੈਵਲ ਦਾ ਬੰਦਾ ਆ ਕੇ ਨਹੀਂ ਮਿਲਦਾ। ਜਿਵੇਂ ਮਾਨਯੋਗ ਸਾਡੇ ਰਾਹੁਲ ਗਾਂਧੀ ਜੀ ਤੇ ਯਾਤਰਾਵਾਂ ਕੀਤੀਆਂ, ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਮਨੀਪੁਰ ਤੋਂ ਮੁੰਬਈ ਤੱਕ, ਲੋਕਾਂ ਦੀਆਂ ਸਮੱਸਿਆਵਾਂ ਖੁਦ ਪੈਦਲ ਯਾਤਰਾ ਕਰਕੇ ਜਿਹੜੀਆਂ ਸੁਣੀਆਂ, ਉਹ ਇਕੱਲਾ ਇੱਕ ਰਾਹੁਲ ਗਾਂਧੀ ਹੈ ਜਿਨ੍ਹਾਂ ਨੇ ਸੁਣੀਆਂ ਤੇ ਉਸੇ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੀ ਉਹ ਸੁਣ ਕੇ ਤਾਂ ਹੀ ਮੈਨੀਫੈਸਟੋ ਦੇ ਵਿੱਚ ਜਿਹੜੀ ਕਿ ਅਨਇੰਪਲੋਇਮੈਂਟ ਬਹੁਤ ਵੱਧ ਚੁੱਕੀ ਹੈ, ਇਸੇ ਮੁੱਦੇ ਦੇ ਮੈਨੀਫੈਸਟੋ ਦੇ ਵਿੱਚ ਪਾਇਆ ਗਿਆ ਹੈ। ਤੇ ਜੇ ਸਾਡੀ ਸਰਕਾਰ ਇੰਡੀਆ ਅਲਾਇੰਸ ਬਣਦੀ ਹੈ ਤੇ ਅਸੀਂ ਜਿਹੜੇ ਵਾਅਦੇ ਕੀਤੇ ਪੂਰੇ ਕਰਾਂਗੇ ਜੀ।
ਜਿਹੜੇ ਕਹਿੰਦੇ 75 ਸਾਲਾਂ 'ਚ ਕੁਝ ਨਹੀਂ ਹੋਇਆ, ਇਹਨਾਂ ਲੁੱਟਿਆ ਤੇ ਕੁੱਟਿਆ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕਿੰਨੇ ਲੁੱਟਿਆ ਤੇ ਕੁੱਟਿਆ? 10 ਸਾਲ ਬੀਜੇਪੀ ਦੀ ਸਰਕਾਰ ਰਹੀ, ਇਹ ਆਪਣਾ 10 ਸਾਲਾਂ ਦਾ ਧਰਮ ਦੀ ਰਾਜਨੀਤੀ ਇਹਨਾਂ ਨੇ ਕੀਤੀ। ਕੋਈ ਆਪਣਾ ਇੱਕ ਕੰਮ ਗਿਣਾ ਦੇਣ ਵੀ ਅਸੀਂ ਆਹ ਕੰਮ ਕੀਤਾ, ਲੋਕਾਂ ਦੇ ਵਿੱਚ ਲੈ ਕੇ ਜਾਣ। ਲੋਕਾਂ ਨੂੰ ਸਭ ਪਤਾ ਵੀ ਸਿਰਫ ਇਹਨਾਂ ਨੇ ਜ਼ਿੰਦਗੀ ਧਰਮ ਦੀ ਰਾਜਨੀਤੀ ਕੀਤੀ ਹੈ। ਲੋਕ ਸਿਆਣੇ ਨੇ, ਐਸੇ ਕਰਕੇ 4 ਜੂਨ ਨੂੰ ਜਿਹੜੀ ਕਿ ਇੰਡੀਅਨ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ।
9 ਹਲਕਿਆਂ ਦੇ ਵਿੱਚ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਆਪਣੇ ਉਮੀਦਵਾਰ ਲਈ ਕੀ ਕਰ ਰਹੀ ਹੈ?
ਦੇਖੋ ਜੀ, ਇਹ ਤੇ ਇੱਕ ਸਭ ਤੋਂ ਵਧੀਆ ਇਤਿਹਾਸ ਕਹਿ ਲਓ ਜੀ ਗੱਲ ਹੈ ਵੀ ਕੋਈ ਵੀ ਐਸਾ ਲੀਡਰ ਨਹੀਂ, ਕੋਈ ਵੀ ਐਸਾ ਐਕਸ ਐਮਐਲਏ ਨਹੀਂ, ਚਾਹੇ ਐਕਸ ਐਮਪੀ ਵੀ ਹੋਵੇ ਕਿ ਜਿਹੜਾ ਕੁਲਬੀਰ ਸਿੰਘ ਜੀਰਾ ਜੀ ਦੇ ਨਾਲ ਨਹੀਂ ਚੱਲਿਆ। ਸਾਰੇ ਹੱਸ ਕੇ ਦਿਲੋਂ ਤਨ ਮਨ ਦੇ ਨਾਲ ਮਿਹਨਤ ਕਰ ਰਹੇ ਨੇ। ਸੋ ਮੈਨੂੰ ਪੂਰਨ ਉਮੀਦ ਹੈ ਵੀ ਸਾਰੇ ਹਲਕਿਆਂ 'ਚ ਬਹੁਤ ਵਧੀਆ ਲੀਡ ਲੈ ਕੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ।
ਧੰਨਵਾਦ।
ਸੋ ਇਹ ਸਨ ਯੂਥ ਦੇ ਲੀਡਰ ਰਿਤਿਕ ਅਰੋੜਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ, ਕਾਂਗਰਸ ਪਾਰਟੀ ਤੋਂ ਯੂਥ ਦੇ ਪ੍ਰਧਾਨ ਨੇ, ਅਤੇ ਉਹਨਾਂ ਨੇ ਕਿਹਾ ਕਿ ਵੱਡੀ ਲੀਡ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੂੰ ਮਿਲਣ ਜਾ ਰਹੀ ਹੈ। ਪਰ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ 1 ਜੂਨ ਨੂੰ ਲੋਕ ਜਿਹੜੇ ਆ ਉਹ ਕਿਸ ਪਾਰਟੀ ਦੇ ਲੋਗੋ ਦਾ ਬਟਨ ਨੱਪ ਕੇ ਕਿਹਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ। ਮੋਦੀ ਸਰਕਾਰ ਵੱਲੋਂ ਅਗਨੀ ਜਿਹੜੀ ਲਿਆਂਦੀ ਗਈ ਹੈ ਯੋਜਨਾ, ਕਿਵੇਂ ਵੇਖਦੇ ਹੋ? ਅਲਾਇੰਸ ਦੀ ਸਰਕਾਰ ਬਣਦੇ ਅਗਨੀ
ਗੱਲ ਇਹ ਆ ਕਿ ਸਾਡੇ ਅਗਨੀ ਪੰਥ ਵਾਲੇ ਵੀਰ ਦਿਹਾੜੀਆਂ ਨਹੀਂ ਕਰਨਗੇ। ਉਹ ਫੌਜੀ ਸੀ ਤੇ ਫੌਜੀ ਰਹਿਣਗੇ, ਕੋਈ ਅਗਨੀਵੀਰ ਨਹੀਂ ਰਹਿਣ ਦਿਆਂਗੇ, ਸਭ ਕੈਂਸਲ ਕਰਾਂਗੇ। ਜਿਹੜੀ ਫੌਜ ਦੀ ਭਰਤੀ ਪਹਿਲਾਂ ਹੁੰਦੀ ਸੀ, ਉਵੇਂ ਹੀ ਚੱਲੂਗੀ।
ਨੌ ਹਲਕਿਆਂ ਦੀ ਆਵਾਜ਼ ਕੁਲਬੀਰ ਸਿੰਘ ਜੀਰਾ ਕਿਵੇਂ ਚੱਕੇਗਾ ਪਾਰਲੀਮੈਂਟ?
ਕੁਲਬੀਰ ਸਿੰਘ ਜੀਰਾ ਨੇ ਜਿਵੇਂ ਵਿਧਾਨ ਸਭਾ 'ਚ ਬੰਬ ਬੁਲਾਏ ਸੀ, ਉਵੇਂ ਉੱਥੇ ਬੁਲਾਊ।
ਬਾਰਡਰ ਤੇ ਵੀ ਜਾ ਕੇ ਆਏ?
ਬਾਰਡਰ ਤੇ ਜਾ ਕੇ ਆ, ਬਾਰਡਰ ਤੇ ਚਿੱਟੇ ਦਾ ਬੋਲਬਾਲਾ ਹੈ। ਵਪਾਰ ਬਾਰਡਰ ਖੁਲਾਵਾਂਗਾ, ਖਾਲੜੇ ਵਾਲਾ ਵਪਾਰ ਚੱਲੂਗਾ, ਚਿੱਟਾ ਬੰਦ ਕਰਾਵਾਂਗਾ।
ਕਿਹਨੂੰ ਮੰਨਦੇ ਹੋ? ਦੋਸ਼ੀ ਕਿਹਨਾਂ ਨੂੰ ਮੰਨਦੇ ਚਿੱਟੇ?
ਚਿੱਟੇ ਦੇ ਦੋਸ਼ੀ ਸਰਕਾਰ ਵਾਲੇ ਹੁੰਦੇ, ਕੋਈ ਹੋਰ ਹੁੰਦਾ?
ਹਾਂਜੀ ਸਰ, ਡੋਰ ਟੂ ਡੋਰ ਤਰਨਤਾਰਨ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ, ਕਿਹੋ ਜਿਹਾ ਪਿਆਰ ਕਿੰਨਾ ਵੱਲੋਂ ਮਿਲ ਰਿਹਾ?
ਗੱਲ ਇਹ ਕਿ ਅੱਜ ਸਵਰਗਵਾਸੀ ਜਨਕਰਾਜ ਜੀ ਦੀ ਅਸੀਂ ਸ਼ਾਪ ਦੇ ਅੱਗੇ ਖੜੇ ਆ। ਇੱਥੇ ਸ਼ਹਿਰ ਨਿਵਾਸੀਆਂ ਵੱਲੋਂ, ਮੇਰੇ ਭਰਾ ਰਿਤਿਕ ਵੱਲੋਂ ਜਿਹੜਾ ਕਿ ਔਰ ਇਹਨਾਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਲੱਡੂਆਂ ਨਾਲ ਤੋਲਿਆ ਗਿਆ ਔਰ ਵਿਆਹ ਵਰਗਾ ਮਾਹੌਲ ਬਣਿਆ ਪਿਆ। ਤੁਸੀਂ ਵੀ ਦੇਖ ਰਹੇ ਹੋ ਕਿ ਕਿਵੇਂ ਕਿੰਨੀ ਜੋਰਾਂ ਸ਼ੋਰਾਂ ਦੇ ਨਾਲ ਸ਼ਹਿਰ ਵਾਲੇ ਜਿਹੜਾ ਸਵਾਗਤ ਕਰ ਰਹੇ ਆ।
ਜਿਹੜੇ ਕਹਿੰਦੇ ਕਿ 4 ਤਰੀਕ ਤੋਂ ਬਾਅਦ ਜੀਰਾ ਲੱਭਣਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀਰਾ ਤਾਂ ਮੈਂ ਨਾ ਉਹਨਾਂ ਦੀ ਰਸੋਈ 'ਚ ਅੱਜ ਵੀ ਹੈਗਾ, ਉਹ ਭਾਈ ਲੱਭਣ ਜਾਂ ਨਾ ਲੱਭਣ।
ਅੱਜ ਬੁੱਧਵਾਰ, ਬੁੱਧਵਾਰ ਇੱਕ ਇਹਨਾਂ ਨੇ ਕਮਿਟ ਕਰ ਦਿੱਤਾ।
ਔਰ ਅੱਜ ਜਿਹੜਾ ਇਹਨਾਂ ਨੇ ਮੈਨੂੰ ਗੁਰੂ ਸਾਹਿਬ ਦਾ ਸਰੂਪ ਦਿੱਤਾ, ਉਹ ਸਰੂਪ ਤੇ ਹੱਥ ਰੱਖ ਕੇ ਮੈਂ ਇਹ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਵਾਇਆ, ਜਿੰਨੇ ਐਮਪੀ ਆਉਂਦੇ ਆ, ਵੋਟਾਂ ਲੈ ਕੇ ਚਲੇ ਜਾਂਦੇ ਆ, ਹਫਤੇ ਦਾ ਹਰ ਬੁੱਧਵਾਰ ਜਿਹੜਾ ਆਊਗਾ, ਹਫਤੇ ਦੇ ਬੁੱਧਵਾਰ ਸਾਰੀ ਦਿਹਾੜੀ ਜਿਹੜੇ ਆ ਉਹ ਤਰਨਤਾਰਨ ਸਾਹਿਬ ਰਿਹਾ ਕਰੂੰਗਾ ਔਰ ਜਿਹੜਾ ਸਰੂਪ ਆ ਉਸੇ ਦਫ਼ਤਰ ਚ ਲਾਵਾਂਗੇ ਉਹ ਇਹਨਾਂ।
ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਸੁੱਖ ਦੇ ਨਾਲ ਮੈਂ ਦਲਜੀਤ ਸਿੰਘ, Punjab Aab Tak news, ਤਰਨਤਾਰਨ।